ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਸਾਰਿਆਂ ਦਾ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਦੋਸਤੋ ਜਾ ਰਹੇ ਹਾਂ, ਇੱਥੇ ਮੈਰਿਜ ਫੰਕਸ਼ਨ ਸੀ ਗੋਲਡਨ ਗੈਲੈਕਸੀ 'ਚ ਤੇ ਹਾਈਵੇ ਦੇ ਉੱਪਰ ਪੈਲਸ ਹੈ ਅੰਮ੍ਰਿਤਸਰ, ਓ ਸੌਰੀ, ਹਾਂ, ਗੋਲਡਨ ਗੈਲੈਕਸੀ। ਤੇ ਹੋਰ ਫਿਰ ਜਾ ਕੇ ਫੰਕਸ਼ਨ ਦੇ ਵਿੱਚ ਮਿਲਦੇ ਹਾਂ। ਤੁਸੀਂ ਸੁਣਾਓ, ਸਾਰੇ ਠੀਕ ਠਾਕ ਹੋ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ ਦੋਸਤੋ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਗੋਲਡਨ ਗੈਲੈਕਸੀ ਦੇ ਵਿੱਚ ਫਤਿਹਗੜ੍ਹ ਚੂੜੀਆਂ ਰੋਡ ਤੇ ਮੈਰਿਜ ਫੰਕਸ਼ਨ ਵੇਖਣ ਜਾ ਰਹੇ ਹਾਂ ਜੀ, ਤੇ ਉੱਥੇ ਜਾ ਕੇ ਆਪਾਂ ਮਿਲਦੇ ਹਾਂ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਠਾਕ ਜੇ? ਹਾਂਜੀ ਦੋਸਤੋ, ਕਰ ਕੁਰ ਦਿਆ ਕਰੋ ਫੋਲੋ। ਹਾਂਜੀ ਦੋਸਤੋ, ਅਸੀਂ ਗੋਲਡਨ ਗੈਲੈਕਸੀ ਪੈਲਸ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਬਹੁਤ ਸੋਹਣੀ ਲੋਕੇਸ਼ਨ ਆ ਚਾਰ ਚੁਫੇਰੇ ਦੀ। ਤੇ ਤੁਸੀਂ ਦੇਖ ਸਕਦੇ, ਇੱਥੇ ਆਪਾਂ ਡਰਾਈਵਰਾਂ ਦੇ ਹੈਂਡ ਓਵਰ ਕਰਤੀ ਆ ਗੱਡੀ ਤੇ ਆਪੇ ਪਾਰਕ ਕਰਕੇ ਆਉਣਗੇ। ਹਾਂਜੀ ਦੋਸਤੋ, ਅਸੀਂ ਪੈਲਸ ਦੇ ਅੰਦਰ ਐਂਟਰੀ ਕਰ ਲਈ ਆ ਤੇ ਹੁਣ ਜਾ ਰਹੇ ਹਾਂ। ਬਹੁਤ ਸੋਹਣੀ ਚੁਫੇਰੇ ਦੀ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਬਸ ਹਾਲ ਦੇ ਵਿੱਚ ਜਾ ਰਹੇ ਹਾਂ ਜੀ। ਹਾਂਜੀ ਦੋਸਤੋ, ਹੋਰ ਤੁਸੀਂ ਸੁਣਾਓ, ਕਿੰਨੇ ਕਿੰਨੇ ਇਸ ਪੈਲਸ ਦੇ ਵਿੱਚ ਫੰਕਸ਼ਨ ਵੇਖਿਆ? ਅਸੀਂ ਤੇ ਕਾਫੀ ਵਾਰ ਲਾਈਵ ਕਰਨ ਵੀ ਇਸ ਪੈਲਸ ਦੇ ਵਿੱਚ ਆਏ ਹਾਂ, ਤੇ ਕਿਉਂਕਿ ਅਸੀਂ ਪਹਿਲਾਂ ਲਾਈਵ ਕਰਦੇ ਸਾਂ 2 ਸਾਲ ਪਹਿਲਾਂ, ਤੇ ਸਾਰੇ ਹੀ ਅੰਮ੍ਰਿਤਸਰ ਦੇ ਟੋਟਲ ਪੈਲਸ ਵੇਖੇ, ਕੋਈ ਕੋਈ ਰਹਿੰਦਾ ਹੋਵੇਗਾ। ਬਹੁਤ ਜ਼ਿਆਦਾ ਹੋਟਲ ਪੈਲਸ ਕਾਫੀ ਵੇਖੇ ਆ ਜੀ। ਆਹ ਪੈਲਸ ਦਾ ਵਿਊ ਹੈ ਜੀ। ਤੁਸੀਂ ਪੈਲਸ ਦੀ ਐਂਟਰੈਂਸ ਦੇਖ ਸਕਦੇ ਹੋ, ਬਹੁਤ ਸੋਹਣੀ ਐਂਟਰੈਂਸ, ਪਿੱਛੇ ਵੀ ਤੇ ਅੱਗੇ ਪੋਰਚ ਵੀ ਆ, ਸਾਰਾ ਪੋਰਚ ਏਰੀਆ ਜੀ। ਤੇ ਬਹੁਤ ਸੋਹਣਾ ਹਾਲ ਆ ਜੀ ਸਾਰਾ। ਹਰ ਇੱਕ ਚੀਜ਼ ਦਾ ਇੰਤਜ਼ਾਮ ਬਹੁਤ ਵਧੀਆ ਇੱਥੇ ਕੀਤਾ ਜਾਂਦਾ ਜੀ। ਸਾਰਾ ਆ ਪੋਰਚ ਹੈ ਜੀ, ਤੁਸੀਂ ਇੱਥੇ ਦੇਖ ਸਕਦੇ ਹੋ, ਅਤੇ ਅੰਦਰ ਹਾਲ।
ਨੀਂਦ ਨਹੀਂ ਆਉਂਦੀ, ਪਛਤਾਉਂਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾਲ ਫਿਰੇ ਰੋਂਦੀ ਨੀ।
ਹਾਂਜੀ, ਤੁਸੀਂ ਫੰਕਸ਼ਨ ਦੇਖ ਸਕਦੇ ਹੋ, ਚੱਲ ਜਾ ਜੀ ਗੈਲੈਕਸੀ, ਗੋਲਡਨ ਗੈਲੈਕਸੀ ਦੇ ਵਿੱਚ ਬਹੁਤ ਸੋਹਣੀ ਲੋਕੇਸ਼ਨ ਹੈ ਜੀ ਪੈਲਸ ਦੀ। ਹਾਂਜੀ, ਦੇਖੋ ਜੀ, ਇਹ ਵੀ ਗੁਰਵੰਤ ਸਿੰਘ ਹੋਣੀ, ਬਗੀਚਾ ਸਿੰਘ ਹੋਣੀ ਪ੍ਰਸ਼ਾਦਾ ਛਕ ਰਹੇ ਆ ਤੇ ਬਹੁਤ ਸੋਹਣਾ ਵਿਊ ਹੈ ਜੀ ਪੈਲਸ। ਅਸੀਂ ਵੀ ਪ੍ਰਸ਼ਾਦਾ ਛਕ ਲਿਆ ਤੇ ਬੈਠੇ ਆ। ਗੈਦਰਿੰਗ ਥੋੜ੍ਹੀ ਜਿਹੀ ਇੱਥੇ ਘੱਟ ਆ, ਫੋਰਨ ਫੈਮਿਲੀ ਦਾ ਵਿਆਹ ਵਾ, ਫੈਮਿਲੀ ਬਾਹਰੋਂ ਆਈ ਆ ਤੇ ਇੱਥੇ ਮੈਰਿਜ ਚੱਲ ਰਹੀ ਆ ਤੇ ਗੈਦਰਿੰਗ ਕਾਫੀ ਘੱਟ ਆ ਵੀ ਮਸਾਂ ਕੋਈ 200 ਬੰਦੇ ਦਾ ਫੰਕਸ਼ਨ ਹੈ ਜੀ, ਤੇ ਪਰ ਬਹੁਤ ਵਧੀਆ ਫੰਕਸ਼ਨ ਆ, ਬਹੁਤ ਵਧੀਆ ਆਨੰਦ ਆ ਗਿਆ ਜੀ। ਇਹ ਸਾਰੇ ਪ੍ਰਸ਼ਾਦਾ ਪਾਣੀ ਛਕ ਰਹੇ, ਕੁਝ ਬਾਹਰ ਇੰਜੋਏ ਕਰ ਰਹੇ ਸਾਰੇ।
ਅਸੀਂ ਫੰਕਸ਼ਨ ਵੇਖ ਲਿਆ ਜੀ, ਹੁਣ ਬਸ ਜਾਣ ਦੀਆਂ ਤਿਆਰੀਆਂ।
ਮੇਰੇ ਤੋਂ ਤੱਕ ਤੂੰ ਲੈਣਿਆ, ਮੇਰੇ ਜੇਠ ਜੀ ਦੀ ਖੰਘ ਮਾਰਦੀ।
ਹਾਂਜੀ, ਡੈਕੋਰੇਸ਼ਨ ਬਹੁਤ ਸੋਹਣੀ ਪੈਲਸ ਦੀ ਕੀਤੀ ਹੋਈ ਆ ਜੀ। ਤੇ ਜਗ੍ਹਾ ਜਗ੍ਹਾ ਜਿੱਦਾਂ ਫੁਵਾਰੇ, ਕੋਈ ਫੁੱਲਾਂ ਦੀ, ਹਰ ਥਾਂ ਤੇ ਡੈਕੋਰੇਸ਼ਨ ਹੀ ਡੈਕੋਰੇਸ਼ਨ ਹੈ ਜੀ। ਇੱਥੇ ਗੱਡੀ ਆਪਾਂ ਇਹਨਾਂ ਦੇ ਹੈਂਡ ਓਵਰ ਕੀਤੀ ਸੀ, ਬਸ ਹੁਣ ਆ ਰਹੀ ਆ ਕੁਝ ਹੀ ਦੇਰ ਤੇ। ਓਨੀ ਦੇਰ ਆਪਾਂ ਇੱਥੇ ਖੜ੍ਹੇ ਆ ਤੇ ਬਸ ਜਾਣ ਦੀ ਤਿਆਰੀ ਆ ਜੀ। ਤੇ ਸਾਡੀ ਬੱਸ ਆ ਰਹੀ ਆ। ਇਹ ਸਾਡੇ ਮਾਮਾ ਜੀ ਦੇ ਬੇਟੇ ਗੁਰਵੰਤ ਸਿੰਘ ਤੇ ਆ ਬਗੀਚਾ ਸਿੰਘ ਮਾਸੀ ਜੀ ਦੇ ਬੇਟੇ, ਤੇ ਇਹ ਬੱਸ ਚੱਲੇ ਆ ਤੇ ਸਾਡੀ ਗੱਡੀ ਹੋਣ ਲੱਗੀ ਆ ਜੀ। ਤੇ ਆ ਚੁੱਕੀ ਆ ਜੀ ਬੱਸ, ਹੁਣ ਅਸੀਂ ਐਂਟਰ ਹੋਣ ਲੱਗੇ ਆ ਗੱਡੀ ਦੇ ਵਿੱਚ ਤੇ ਬਸ ਹੁਣ ਅਸੀਂ ਇੱਥੋਂ ਤੁਰਨ ਲੱਗੇ ਆ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਹਾਲ ਸਾਰਿਆਂ ਦਾ? ਆਸ ਕਰਦੇ ਆ ਤੁਸੀਂ ਠੀਕ ਹੋਵੋਗੇ। ਮੈਨੂੰ ਛਿੱਕ ਆਉਣ ਲੱਗੀ ਏ। ਆਇਆ, ਆਇਆ, ਆਇਆ। ਤੇ ਹੋਰ ਗੱਲਬਾਤ ਸੁਣਾਓ ਸਾਰੇ ਬੰਦੇ। ਹਾਂਜੀ, ਕੀ ਹਾਲ ਚਾਲ ਜੇ ਸਾਰਿਆਂ ਦਾ? ਆਸ ਕਰਦੇ ਹਾਂ ਕਿ ਤੁਸੀਂ ਠੀਕ ਹੋਵੋਗੇ। ਅਸੀਂ ਫੰਕਸ਼ਨ ਆ ਚੁੱਕੇ ਹਾਂ ਤੇ ਹੁਣ ਜਾ ਰਹੇ ਹਾਂ ਘਰ ਤੇ ਫੰਕਸ਼ਨ ਖਤਮ ਹੋ ਗਿਆ। ਹੁਣ ਸਾਡੀ ਮੀਤ ਦਾ ਬਰਥਡੇ ਆ ਤੇ ਫੇਰ ਜਾ ਕੇ ਬਰਥਡੇ ਮਨਾਉਂਦੇ ਆ। ਚਲੋ ਜੀ, ਕੱਟੋ ਕੇਕ। ਕੇਕ ਕੱਟੋ ਜੀ। ਚੱਲ ਮੀਤ।
ਚੱਲ ਮੈਂ ਤਾਂ ਫੜ ਹੱਥ।
Happy birthday to you. Happy birthday
Manmeet.
Happy
birthday, Waris. Happy birthday.
ਜੀ, ਕੇਕ ਕੱਟੋ ਸਾਰੇ। Happy birthday to you. Happy birthday to you.
Happy birthday,
ਵਾਰਿਸ, ਉਹ ਸਾਡੇ ਮਦਰ ਟੂ you. ਬੱਚੇ, ਵਾਓ। ਆ ਦੀਦੀ ਨੂੰ
ਖਾਣੀ, ਪਾਪਾ ਨੇ ਖਾਣਾ ਹੈ।
ਕੇਕ ਖਵਾਉਂਦੇ ਬੇਟਾ ਜੀ। ਅੱਜ ਸਾਡੀ ਮਨਮੀਤ ਦਾ ਬਰਥਡੇ ਆ ਜੀ, ਤੇ ਹੁਣੇ ਹੁਣੇ ਅਸੀਂ ਫੈਮਿਲੀ ਦੇ ਵਿੱਚ ਹੀ ਬਰਥਡੇ ਵਿਸ਼ ਕੀਤਾ ਤੇ ਬਸ ਚਾਰ ਪੰਜ ਜਣਿਆਂ ਨੇ ਜਿਹੜੇ ਮੈਂਬਰ ਆ ਘਰ ਦੇ। ਤੇ ਚਲੋ ਜੀ, ਤੇ ਬਾਕੀ ਕੋਈ ਨਹੀਂ ਆ, ਫੇਰ ਕਿਤੇ ਵੱਡਾ ਬਰਥਡੇ ਮਨਾਵਾਂਗੇ ਹਨਾ ਬੱਚਿਆਂ ਦਾ।
ਮਨਮੀਤ, ਮੰਮਾ ਨੂੰ ਵਾਲੀ ਫੜਾ।
ਮਨਮੀਤ ਨੂੰ ਵਾਲੀਆਂ ਦਿੰਦੇ ਹੋਏ ਗਿਫਟ, ਤੇ ਹੁਣ ਵਾਲੀਆਂ ਮਨਮੀਤ ਦੇ ਪੈ ਰਹੀਆਂ ਚਾਂਦੀ ਦੀਆਂ। ਗਿਫਟ ਦਿੱਤਾ।
Happy birthday to you, you are Manmeet, you are Waris. ਦੋਨੋਂ ਬੱਚੇ।
ਤੇਰੇ ਤੇ 5-6 ਮਹੀਨਿਆਂ ਨੂੰ ਆਉਣੇ।
ਚਲੋ, ਚਲੋ, ਵਾਲੀਆਂ ਤੇ ਪਾਓ ਯਾਰ।
ਆਹ, ਮੰਮੀ ਪੁੱਤ ਪਾਉਂਦੀ ਮੇਰੇ ਕੋਲ।
ਹਾਂਜੀ, ਵੇਖੋ ਜੀ, ਵੇਖਣ ਦਾ ਗਿਫਟ ਚੋਂ ਕੀ ਨਿਕਲਦਾ। ਇਹ ਗਿਫਟ ਮੀਤ ਦੀ ਫਰੈਂਡ ਨੇ ਦਿੱਤਾ। ਚਲੋ, ਚਲੋ, ਜਲਦੀ ਮੀਤ।
ਨੱਚਿਆ ਹੀ ਬੜੀ ਬੜਾ।
ਦੁਕਾਨ ਵਾਲੇ ਕੋਲ ਨਾ ਬੰਦ ਕਰਾਈ।
ਨਹੀਂ, ਆਪੇ।
ਵੀਡੀਓ ਲੰਮੀ ਜਾ ਰਹੀ ਹੈ ਜੀ। ਚਲੋ, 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 ਚਲੋ। ਹਾਂ, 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 ਵੈਰੀ ਗੁੱਡ। ਓਏ ਹੋਏ, ਵਾਓ, ਟੌਪਸ।
ਗਜਰਾ, ਟੌਫੀਆਂ।
ਗਜਰਾ, ਵਾਓ।
ਈਅਰਿੰਗਸ।
Very good. ਬੱਚਿਆਂ ਨੇ ਵੀ ਦੀ ਫਰੈਂਡ ਨੇ ਦਿੱਤਾ ਗਿਫਟ ਅੱਜ।